Punjab ਦੇ ਵਿੱਚ ਪਸ਼ੂ ਪਾਲਣ ਵਿਭਾਗ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਡੀਸੀਆਂ ਨੂੰ, ਜਿਸ ਤੋਂ ਬਾਅਦ punjab ਦੇ ਵਿੱਚ ਕਬੂਤਰਬਾਜ਼ੀ ਦੇ ਉੱਤੇ ਬੈਨ ਲੱਗ ਗਿਆ। ਉਸ ਤੋਂ ਬਾਅਦ ਤੈਸ਼ ਵਿੱਚ ਆਏ ਕਬੂਤਰਬਾਜ਼ਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀ ਪ੍ਰਤੀਕਿਰਿਆ ਸਾਹਮਣੇ ਆ ਰਹੀ ਹੈ, ਕਿਉਂਕਿ ਪੀਟਾ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਇਹ ਕਰੂਰ ਐਕਟ ਦੇ ਅਧੀਨ ਆਉਂਦਾ, ਕਬੂਤਰਾਂ ਨੂੰ ਅਫੀਮ ਜਾਂ ਹੋਰ ਨਸ਼ੇ ਦੇ ਕੇ ਉਹਨਾਂ ਤੇ ਤਸ਼ੱਦਦ ਹੁੰਦਾ। ਪਰ ਦੂਸਰੇ ਪਾਸੇ ਕਬੂਤਰਬਾਜ਼ ਖੁੱਲ੍ਹ ਕੇ ਸਾਹਮਣੇ ਆ ਗਏ ਆ, ਉਹਨਾਂ ਵੱਲੋਂ ਵੱਡੇ ਇਕੱਠ ਕੀਤੇ ਜਾ ਰਹੇ ਆ ਤੇ ਸਰਕਾਰ ਨੂੰ ਕੋਸਿਆ ਜਾ ਰਿਹਾ, ਕਿਉਂਕਿ ਉਹ ਆਖ ਰਹੇ ਆ ਕਿ ਸਾਡਾ ਕਬੂਤਰਾਂ ਦੇ ਨਾਲ ਇੰਨਾ ਮੋਹ ਆ, ਅਸੀਂ ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਕੋਈ ਵੀ ਅਜਿਹਾ ਚੀਜ਼ ਨਹੀਂ ਕਰਾਂਗੇ ਜਿਸ ਦੇ ਨਾਲ ਕਬੂਤਰਾਂ ਦਾ ਨੁਕਸਾਨ ਹੋਵੇ। ਹੁਣ ਵੇਖਣਾ ਹੋਵੇਗਾ ਕਿ punjab ਸਰਕਾਰ ਦੇ ਉੱਤੇ ਜਿਹੜਾ ਦਬਾਅ ਬਣਾਇਆ ਜਾ ਰਿਹਾ, ਉਸ ਦੇ ਅਧੀਨ ਉਹ ਆਪਣਾ ਫੈਸਲਾ ਵਾਪਸ ਲੈਂਦੀ ਹੈ ਜਾਂ ਫਿਰ ਹੁਣ punjab ਦੇ ਵਿੱਚੋਂ ਕਬੂਤਰਬਾਜ਼ੀ ਹੈ ਜਿਹੜੀ ਉਹ ਬੈਨ ਹੋਵੇਗੀ, ਵੇਖਣੀ ਹੋਵੇਗੀ ਗੱਲ। ਪਰ ਦੂਸਰੇ ਪਾਸੇ ਜਿਹੜੇ ਕਬੂਤਰਬਾਜ਼ ਆ ਉਹ ਜ਼ਰੂਰ ਤੈਸ਼ ਵਿੱਚ ਆ ਗਏ ਕਈ, ਪਰ ਤੁਹਾਨੂੰ ਦੱਸ ਦਿੰਦੇ ਆ ਕਈ ਨੌਜਵਾਨ ਆ ਜਿਨ੍ਹਾਂ ਨੇ ਇਸ ਖੇਡ ਦੇ ਵਿੱਚੋਂ ਵੱਡੀ ਤਾਦਾਦ ਦੇ ਵਿੱਚ ਪੈਸਾ ਇਕੱਠਾ ਕੀਤਾ ਤੇ ਉਹ ਇਨਾਮ ਵੱਡੇ ਜਿੱਤੇ ਆ। ਇਹਨਾਂ ਦੇ ਉੱਤੇ ਖਰਚਾ ਵੀ ਬਹੁਤ ਹੁੰਦਾ ਕਬੂਤਰਾਂ ਦੇ ਉੱਤੇ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ punjab ਸਰਕਾਰ ਜਿਸ ਤਰੀਕੇ ਦੇ ਨਾਲ ਪਹਿਲਾਂ ਉਹਨਾਂ ਨੇ ਆਪਣੇ ਫੈਸਲੇ ਵਾਪਸ ਲਏ ਆ, ਉਹ ਫੈਸਲਾ ਵਾਪਸ ਲੈਂਦੀ ਹੈ ਜਾਂ ਫਿਰ ਨਹੀਂ। ਜਿਸ ਤਰੀਕੇ ਦੇ ਨਾਲ ਕਬੂਤਰਬਾਜ਼ਾਂ ਨੇ ਰਿਐਕਟ ਕੀਤਾ, ਇੱਕ ਪਿੰਡ ਦੇ ਵਿੱਚ 2-200, 4-400 ਬੰਦਾ ਕਬੂਤਰਬਾਜ਼ੀ ਦਾ ਖਿਡਾਰੀ ਆ, ਉਹਨਾਂ ਦੇ ਧਿਆਨ ਵਿੱਚ ਰੱਖਦੇ ਹੋਏ ਕਿ ਸਰਕਾਰ ਆਪਣਾ ਫੈਸਲਾ ਬਦਲਦੀ ਹੈ ਜਾਂ ਨਹੀਂ, ਇਹ ਤਾਂ ਵੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਵੱਡੀ ਤਾਦਾਦ ਦੇ ਵਿੱਚ punjab ਦੇ ਵਿੱਚ ਕਬੂਤਰਬਾਜ਼ ਪਾਏ ਜਾਂਦੇ ਆ।